ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Press Punjab 24 ਤੇ ਮੈਂ ਸ਼ਿੰਦਰਪਾਲ ਰਾਜਿਆਣਾ। ਅੱਜ ਸਾਡੇ ਨਾਲ ਜੁੜੇ ਨੇ ਗਿਆਨੀ ਜਸਵਿੰਦਰ ਸਿੰਘ ਭਾਗਥਲਾ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ ਜੋ ਆ ਜੂਨ ਦਾ ਮਹੀਨਾ ਆਉਂਦਿਆਂ ਹੀ ਬਲੂ ਸਟਾਰ ਜਿਹੜਾ ਚੁਰਾਸੀ ਵੇਲੇ ਦਾ ਵਾਰਤਾ ਹੈ, ਅਕਾਲ ਤਖਤ ਨੂੰ ਢਹਿਣ ਵਾਲੀ, ਉਹਦੇ ਬਾ ਉਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਸਵਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਤੁਹਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ। ਪੰਜਾਬ ਚੌਵੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਇਸ ਮਾਧਿਅਮ ਰਾਹੀਂ ਸੱਦ ਕੇ ਮੈਨੂੰ ਸੰਗਤਾਂ ਦਾ ਸੰਗਤਾਂ ਦੇ ਸਨਮੁਖ ਹੋਣ ਦਾ ਮੌਕਾ ਦਿੱਤਾ ਜੀ। ਬਹੁਤ ਬਹੁਤ ਧੰਨਵਾਦ।
ਆਪਾਂ ਗੱਲ ਕਰੀਏ ਵੀ ਜਦੋਂ ਚੁਰਾਸੀ ਦਾ ਜਿਹੜਾ ਭਾਣਾ ਵਾਪਰਿਆ ਹੈ, ਜਿਹੜਾ ਬਹੁਤ ਵੱਡਾ ਸਿੱਖਾਂ ਵਾਸਤੇ ਦੁਖਾਂਤ ਹੈ, ਜਿਹੜਾ ਨਾ ਭੁੱਲਣ ਯੋਗ ਹੈ ਤੇ ਨਾ ਉਹ ਭੁਲਾਉਣ ਯੋਗ ਹੈ, ਨਾ ਭੁੱਲਿਆ ਜਾ ਸਕਦਾ। ਉਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। ਉਹਦੇ ਬਾਰੇ ਜਿਹੜੀ ਜਾਣਕਾਰੀ ਪ੍ਰੋਪਰ ਤੌਰ ਤੇ ਜਿੰਨੀ ਕੁ ਤੁਹਾਨੂੰ ਜਾਣਕਾਰੀ ਹੈ ਉਨੀ ਕੁ ਜਾਣਕਾਰੀ, ਉਦੋਂ ਜਿਹੜੀ ਤੁਹਾਡੀ ਜਿਹੜੀ ਉਮਰ ਹੈ, ਸਭ ਤੋਂ ਪਹਿਲਾਂ ਗੱਲ ਆਰੰਭ ਕਰੀਏ, ਕਿੰਨੀ ਕੁ ਸੀ?
ਮੇਰੀ ਤਕਰੀਬਨ ਉਮਰ ਉਦੋਂ ਅੱਠ ਨੌ ਕੁ ਸਾਲ ਦੀ ਉਮਰ ਸੀ। ਛਿਹੱਤਰ ਦਾ ਮੇਰਾ ਜਨਮ ਹੈ ਜੀ, ਅਤੇ ਅੱਠ ਨੌ ਕੁ ਸਾਲ ਦੀ ਉਮਰ ਸੀ ਅਤੇ ਸਭ ਕੁਝ ਦੇਖਿਆ, ਖਬਰਾਂ ਪੜ੍ਹੀਆਂ ਵੀ ਹੈ ਅਤੇ ਖਬਰਾਂ ਸੁਣੀਆਂ ਵੀ ਹੈ।
ਜੀ।
ਜਦੋਂ ਲੋਕ ਪਿੰਡ ਮੇਰਾ ਨਾ ਅਸਲ ਦੇ ਵਿੱਚ ਪਿੰਡ ਮੇਰਾ ਸਰਾਏ ਨਾਗਾ ਜੀ, ਗੁਰੂ ਅੰਗਦ ਸਾਹਿਬ ਦਾ ਜਨਮ ਸਥਾਨ ਹੈ, ਅਤੇ ਉੱਥੋਂ ਲੋਕ ਜਿਹੜੇ ਲੋਕ ਅਖਬਾਰ ਪੜ੍ਹਦੇ ਸੀ ਅਤੇ ਉਦੋਂ ਜ਼ਿਆਦਾਤਰ ਦਰਬਾਰ ਸਾਹਿਬ ਸ਼ਬਦ ਘੱਟ ਹੁੰਦਾ ਸੀ, ਅਤੇ ਉਦੋਂ ਕਹਿੰ ਕਹਿੰਦੇ ਸੀ ਲੋਕ ਲੋਕ ਇਹ ਗੱਲ ਕਹਿੰਦੇ ਸੀ, ਅੰਮ੍ਰਿਤਸਰ ਵਾਲਾ ਜਿਹੜਾ ਗੁਰਦੁਆਰਾ ਉਹ ਫੌਜ ਨੇ ਢਾਹ ਢੇਰੀ ਕਰ ਦਿੱਤਾ।
ਜੀ, ਜੀ।
ਅਤੇ ਉਦੋਂ ਇਹ ਮਤਲਬ ਮਾਹੌਲ ਵੀ ਵੇਖੀਦਾ ਸੀ ਵੀ ਫੌਜ ਦੇ ਜਿਹੜੇ ਕੈਂਟਰ ਰੋਡ ਦੇ ਉੱਤੋਂ ਦੀ ਲੰਘਦੇ ਸੀ, ਜਾਂ ਵੀ ਫੌਜ ਖੇਤਾਂ ਦੇ ਵਿੱਚ ਬੈਠੀ ਸੀ, ਖੇਤਾਂ ਦੇ ਵਿੱਚ ਪ੍ਰਸ਼ਾਦਾ ਪਾਣੀ ਬਜ਼ੁਰਗਾਂ ਵਾਸਤੇ ਜਾਂ ਵੱਡੇ ਵੀਰ ਵਾਸਤੇ ਪ੍ਰਸ਼ਾਦਾ ਪਾਣੀ ਲੈ ਕੇ ਜਾਣਾ।
ਜੀ।
ਅਤੇ ਉਦੋਂ ਇਹ ਮਾਹੌਲ ਵੇਖਿਆ ਹੋਇਆ ਵੀ ਸਾਰਾ ਕੁਛ ਵੀ ਫੌਜ ਖੇਤਾਂ ਦੇ ਵਿੱਚ ਵੀ ਬੈਠੀ ਹੋਈ ਸੀ, ਨਾ ਕਿਸੇ ਨੂੰ ਟਾਈਮ ਸਿਰ ਨਿਕਲਣ ਦਿੰਦੀ ਸੀ ਟਾਈਮ ਤੋਂ ਪਹਿਲਾਂ, ਅਤੇ ਨਾ ਕਿਸੇ ਨੂੰ ਜਿਹੜਾ ਕੋਈ ਖੇਤ ਰਹਿ ਜਾਂਦਾ ਸੀ ਉਹ ਖੇਤ ਰਹਿ ਜਾਂਦਾ ਸੀ, ਜਿਹੜਾ ਘਰ ਦੇ ਵਿੱਚ ਆ ਜਾਂਦਾ ਸੀ ਉਹ ਉਹਨੂੰ ਮਗਰੋਂ ਖੇਤ ਨਹੀਂ ਸੀ ਜਾਣ ਦਿੱਤਾ ਜਾਂਦਾ। ਇਹੋ ਜਿਹਾ ਮਾਹੌਲ ਉਦੋਂ ਬਣਿਆ ਹੋਇਆ ਸੀ।
ਜਿਹਨੂੰ ਆਪਾਂ ਕਹਿ ਲਈਏ ਯਾਨੀ ਪੂਰਾ ਸਹਿਮ ਦਾ ਜਿਹੜਾ ਮਾਹੌਲ ਸੀ ਉਹ ਬਣਿਆ ਸੀ।
ਹਾਂਜੀ ਹਾਂਜੀ, ਬਿਲਕੁਲ ਸਹਿਮ ਦਾ ਮਾਹੌਲ ਸੀ। ਮੈਂ ਇੱਕ ਵਾਰ ਇੱਥੇ ਪਿੰਡ ਕੋਟ ਕਲਾਂ ਸਾਡੇ ਨਾਨਕੇ ਆ ਜੀ, ਮੈਂ ਉਹਦੀ ਘਟਨਾ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਬਈ ਪਿੰਡ ਕੋਟ ਕਰੋੜ ਕਲਾਂ ਇੱਕ ਖਾੜਕੂਆਂ ਦਾ ਗੜ੍ਹ ਸੀਗਾ ਜੀ।
ਜੀ।
ਲੱਲੇ ਪਿੰਡ, ਕੋਟ ਕਰੋੜ ਕਲਾਂ ਅਤੇ ਹੋਰ ਜਿਹੜੇ ਨਾਲ ਲੱਗਦੇ ਪਿੰਡ, ਇੱਕ ਬਹੁਤ ਵੱਡਾ ਗੜ੍ਹ ਸੀ ਇੱਥੇ।
ਮੇਰੇ ਉਸਤਾਦ ਜੀ ਜਿਹੜੇ ਹਨ ਸਰਦਾਰ ਜਗਜੀਤ ਸਿੰਘ ਲੱਲੇ, ਉਹ ਉਸ ਮੌਕੇ ਦੇ ਫੈਡਰੇਸ਼ਨ ਦੇ ਪ੍ਰਧਾਨ ਸੀ। ਅਤੇ ਮੇਰੇ ਨਾਨਕੇ ਕੋਟ ਕੋਟ ਅਤੇ ਉੱਥੇ ਝੰਡਿਆਂ ਨੇ ਵਾਲੇ ਰਾਹ ਦੇ ਉੱਪਰ ਬਿਲਕੁਲ ਘਰ ਸੀ ਉਹਨਾਂ ਦਾ। ਅਤੇ ਅਸੀਂ ਆਮ ਤੌਰ 'ਤੇ ਮੈਂ ਇਹ ਵੇਖਿਆ ਵੀ ਜਿਪਸੀਆਂ ਦੇ ਵਿੱਚ ਪਾ ਪਾ ਕੇ ਮੁੰਡੇ ਨੌਜਵਾਨ ਜਿਹੜੇ ਜਿਨ੍ਹਾਂ ਨੂੰ ਝੂਠੇ ਮੁਕਾਬਲੇ ਬਣਾ ਬਣਾ ਕੇ ਲੈ ਕੇ ਜਾਂਦੇ ਸੀ, ਅਤੇ ਉਹ ਕੋਲ ਦੀ ਉਸ ਝੰਡਿਆਂ ਨੇ ਰਾਹ ਦੇ ਉੱਤੇ ਦੀ ਕਿਤੇ ਤਾਂ ਇੱਧਰ ਨੂੰ ਆਉਂਦੇ ਸੀ, ਕਿਤੇ ਉੱਧਰ ਨੂੰ ਜਾਂਦੇ ਸੀ। ਅਤੇ ਬਹੁਤਾਤ ਦੇ ਵਿੱਚ ਵੀ ਇਹ ਵੀ ਹੋ ਕੇ ਸੁਣਦੇ ਸੀ ਵੀ ਪਿੰਡ ਨੂੰ ਭੈਰ ਘੇਰਾ ਪੈ ਚੁੱਕਿਆ, ਵੀ ਕਿਸੇ ਸਾਂਝੀ ਥਾਂ ਦੇ ਉੱਪਰ ਜਾਂ ਸਕੂਲ ਦੇ ਵਿੱਚ ਜਾਂ ਗੁਰਦੁਆਰੇ ਦੇ ਕੋਲੇ ਭਾਈ ਇਕੱਠੇ ਹੋ ਜਾਓ, ਅਤੇ ਜਿਹੜਾ ਨਾ ਗਿਆ ਉਹ 'ਤੇ ਸਖਤ ਕਾਰਵਾਈ ਕੀਤੀ ਜਾਊ। ਅਤੇ ਹੁੰਦਾ ਵੀ ਇਵੇਂ ਸੀ, ਜਿਹੜਾ ਨਹੀਂ ਸੀ ਜਾਂਦਾ ਤਾਂ ਉਹਨੂੰ ਕੇਸਾਂ ਤੋਂ ਫੜ ਕੇ ਜਾਂ ਉਹਨੂੰ ਖਿੱਚ ਕੇ ਲੈ ਕੇ ਉੱਥੇ ਫੌਜ ਦੇ ਕੋਲੇ, ਫੌਜ ਅਫਸਰਾਂ ਦੇ ਕੋਲੇ ਲੈ ਕੇ ਜਾਇਆ ਜਾਂਦਾ ਸੀਗਾ।
ਉਹਨਾਂ ਨੂੰ ਇਕੱਠੇ ਕਰਕੇ ਤੇ ਘਰਾਂ ਘਰਾਂ ਵਿੱਚ ਤਲਾਸ਼ੀ।
ਹਾਂ ਹਾਂ ਹਾਂਜੀ ਹਾਂਜੀ ਬਿਲਕੁਲ ਤਲਾਸ਼ੀ ਲਈ ਜਾਂਦੀ ਸੀ। ਅਤੇ ਬਹੁਤ ਹੀ ਇਹ ਵੀ ਸੀ ਵੀ ਇੱਥੋਂ ਤੱਕ ਬੀਬੀਆਂ 'ਤੇ ਵੀ ਬਹੁਤ ਤਸ਼ੱਦਦ ਹੁੰਦਾ ਸੀ। ਅਤੇ ਬਹੁਤ ਮਤਲਬ ਮੈਂ ਇਹ ਵੇਖਿਆ ਵੀ ਬੀਬੀਆਂ 'ਤੇ ਤਸ਼ੱਦਦ ਹੋਣਾ, ਭੈਣਾਂ 'ਤੇ ਤਸ਼ੱਦਦ ਹੋਣਾ, ਅਤੇ ਭੈਣਾਂ ਨੂੰ ਫੌਜ ਨੇ ਬੁਲਾ ਕੇ ਉੱਥੇ ਬੁਰਾ ਭਲਾ ਆਖਣਾ। ਅਤੇ ਵਿੱਚ ਜਿਹੜੇ ਬਹੁਤ ਚੰਗੇ ਅਫਸਰ ਹਿੰਦੂ ਅਫਸਰ ਵੀ ਸੀ, ਅਤੇ ਉਹਨਾਂ ਨੇ ਬਹੁਤ ਵਾਰੀ ਕੁੜੀਆਂ ਨੂੰ, ਬੁੜੀਆਂ ਨੂੰ ਘਰਾਂ ਦੇ ਵਿੱਚ ਘੱਲ ਦੇਣਾ ਵੀ ਤੁਹਾਡੀ ਕੋਈ ਲੋੜ ਨਹੀਂ। ਜਿਹੜੇ ਆਪਣਾ ਹਵੱਸੀ ਲੋਕ ਸੀ ਜਾਂ ਜਿਹੜੇ ਲੋਕ ਕ੍ਰੋਧੀ ਲੋਕ ਸੀ, ਫੌਜ ਦੇ ਅਫਸਰ ਲੋਕ ਸੀ, ਅਤੇ ਉਹ ਫਿਰ ਘਰਾਂ ਦੇ ਵਿੱਚ ਘਰਾਂ ਦੇ ਵਿੱਚੋਂ ਸੱਦ ਕੇ ਕੁੜੀਆਂ ਨੂੰ, ਬੁੜੀਆਂ ਨੂੰ ਉਹ ਬੇਇੱਜ਼ਤੀ ਵੀ ਕਰਦੇ ਸੀ।
ਦੂਜੀ ਗੱਲ ਗੱਲ ਕਰੀਏ ਵੀ ਜਿਹੜਾ ਬਲੂ ਸਟਾਰ ਹੋਇਆ ਸੀ, ਅਕਾਲ ਤਖਤ ਤੋਂ ਜਿਹੜਾ ਢਹਿ ਢੇਰੀ ਕੀਤਾ ਗਿਆ, ਕਿਵੇਂ ਮੰਨਦੇ ਆ, ਕੀ ਕਾਰਨ ਸੀ, ਕਿਉਂ ਇਹ ਕੁਝ ਜਿਹੜਾ ਵਾਪਰਿਆ ਹੈ?
ਇਹਨਾਂ ਆਪਾਂ ਗੁਰੂ ਨਾਨਕ ਸਾਹਿਬ ਤੋਂ ਸੋਚਣ ਦਾ ਯਤਨ ਕਰੀਏ ਵੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਨੇਊ ਪਾਉਣ ਤੋਂ ਪੰਡਿਤ ਹਰਦਿਆਲ ਜੀ ਨੂੰ ਇਨਕਾਰ ਕਰ ਦਿੱਤਾ, ਵਿਪਰਵਾਦੀ ਲੋਕਾਂ ਨੂੰ ਉਦੋਂ ਤੋਂ ਹੀ ਨੀਂਦ ਆਉਣੋਂ ਹਟ ਗਈ ਵੀ ਆਹ ਕਿੱਥੋਂ ਇਹ ਇਹੋ ਜਿਹਾ ਪੁਰਸ਼ ਜੰਮ ਪਿਆ ਵੀ ਜਿਹਨੇ ਸਾਡਾ ਜਨੇਊ ਨਹੀਂ ਪਾਇਆ।
ਜੀ।
ਫਿਰ ਗੁਰੂ ਨਾਨਕ ਸਾਹਿਬ ਨੇ ਉਦਾਸੀਆਂ ਦੇ ਵਿੱਚ ਜਾਣਾ, ਬਾਬਰ ਨੂੰ ਜਾਬਰ ਕਹਿਣਾ, ਜਾਂ ਗੁਰਬਾਣੀ ਦੇ ਵਿੱਚ ਸ਼ਬਦ ਆਉਣੇ, ਰਾਜੇ ਸੀਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ, ਰਾਜਾ ਨੂੰ ਕੁੱਤੇ ਕਹਿਣਾ, ਬਾਬਰ ਨੂੰ ਜਾਬਰ ਕਹਿ ਦੇਣਾ ਮੂੰਹ ਦੇ ਉੱਪਰ, ਹੈ ਨਾ।
ਹੂੰ।
ਅਤੇ ਉਸ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਮੌਕਾ ਆਇਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਨਿਆਂ ਦੀ ਖਾਤਰ ਤੱਤੀ ਤਵੀ 'ਤੇ ਬਿਠਾ ਬੈਠ ਕੇ ਆਪਣਾ ਬਲੀਦਾਨ ਦਿੱਤਾ। ਉਸ ਤੋਂ ਬਾਅਦ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਜਿਹੜਾ ਦੌਰ ਆਇਆ, ਅਤੇ ਉਹਨਾਂ ਨੇ ਉਹਨਾਂ ਦੀ ਸੋਚ ਸੀ ਵੀ ਵੀ ਮਾਲਾ ਫੜ ਕੇ ਨਾਮ ਜਪਦਿਆਂ ਨੂੰ, ਸਿਮਰਨ ਕਰਦਿਆਂ ਨੂੰ ਵੀ ਇਹ ਲੋਕ ਵੇਖ ਨਹੀਂ ਜਰਦੇ, ਅਤੇ ਫਿਰ ਕਿਉਂ ਨਾ ਹਥਿਆਰਬੰਦ ਲੜਾਈ ਲੜੀ ਜਾਵੇ।
ਮੀਰੀ ਤੇ ਪੀਰੀ ਵਾਲਾ।
ਹਾਂ, ਮੀਰੀ ਅਤੇ ਪੀਰੀ ਦਾ ਸਿਧਾਂਤ ਵੀ ਕਾਇਮ ਕੀਤਾ।
ਮੀਰੀ ਅਤੇ ਪੀਰੀ ਦੇ ਦਾ ਸਿਧਾਂਤ ਇੱਥੋਂ ਇਹ ਸੀ ਵੀ ਜਿਹੜਾ ਲੋਕਾਂ ਦੇ ਨਾਲ ਧੱਕਾ ਹੋਣਾ। ਫਿਰ ਕਿਸੇ ਉੱਚੀ ਥਾਂ 'ਤੇ ਖੜ੍ਹ ਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤਕਰੀਰ ਕੀਤੀ ਵੀ ਆਓ ਮੈਨੂੰ ਹਥਿਆਰ ਦਿਓ, ਮੈਨੂੰ ਨੌਜਵਾਨੀਆਂ ਭੇਟ ਕਰੋ। ਅਤੇ ਗੁਰੂ ਪਾਤਸ਼ਾਹ ਜੀ ਦੇ ਇੱਕ ਇਸ਼ਾਰੇ 'ਤੇ ਨੌਜਵਾਨੀਆਂ ਇਕੱਠੀਆਂ ਵੀ ਹੋਈਆਂ। ਅਤੇ ਗੁਰੂ ਪਾਤਸ਼ਾਹ ਜੀ ਨੇ ਇੱਥੋਂ ਤੱਕ ਵੀ ਕਿਹਾ ਵੀ ਭਾਈ ਆਓ ਜ਼ੁਲਮ ਦੇ ਖਿਲਾਫ ਲੜੀਏ। ਅਤੇ ਇੱਕ ਐਂ ਜੇ ਹੋ ਗਿਆ ਵੀ ਲੋਕਾਂ ਨੂੰ ਵੀ ਐਂ ਮਰਨ ਨਾਲੋਂ ਤਾਂ ਅਣਖ ਦਾ ਮਰਿਆ ਹੀ ਚੰਗਾ। ਅਤੇ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਬਹੁਤ ਜੰਗੀ ਜਿਵੇਂ ਚਾਰ ਜੰਗਾਂ ਹੋਈਆਂ ਅਤੇ ਚਾਰ ਜੰਗਾਂ ਦੇ ਨਾਲ ਗੁਰੂ ਪਾਤਸ਼ਾਹ ਮਹਾਰਾਜ ਦੇ ਨਾਲ ਸਹਿਮਤ ਹੋ ਕੇ ਬਹੁਤ ਨੌਜਵਾਨਾਂ ਨੇ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ। ਗੁਰੂ ਗੋਬਿੰਦ ਸਿੰਘ ਦਾ ਦੌਰ ਆਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਇਸੇ ਤਰ੍ਹਾਂ ਤਕਰੀਰ ਕੀਤੀ। ਬੰਦਾ ਸਿੰਘ ਬਹਾਦਰ ਦਾ ਦਾ ਦੌਰ ਆਇਆ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਦੌਰ ਆਇਆ। ਉਸ ਤੋਂ ਬਾਅਦ ਵੇਖੀਏ ਜੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਇਸੇ ਕਰਕੇ ਸਿਰਜਣਾ ਕੀਤੀ ਸੀ ਵੀ ਲਾਹੌਰ ਦਾ ਦਿੱਲੀ ਲਾਹੌਰ ਦਾ ਜਿਹੜਾ ਤਖਤ ਹੈ ਉਹ ਅੱਡ, ਦਿੱਲੀ ਦਾ ਤਖਤ ਉਹ ਅੱਡ, ਜਿਹੜਾ ਜਿਹੜਾ ਮੇਰਾ ਸਿੱਖਾਂ ਦਾ ਤਖਤ ਹੋਵੇ ਉਹ ਅੱਡ ਹੋਵੇ। ਜੇ ਮੈਂ ਘੋੜੇ ਮੰਗਵਾ ਸਕਦਾ, ਨੌਜਵਾਨੀਆਂ ਨੂੰ ਮੰਗਵਾ ਸਕਦਾ, ਨੌਜਵਾਨੀਆਂ ਨੂੰ ਇੱਕ ਮੰਚ 'ਤੇ ਖੜ੍ਹਾ ਕਰਕੇ ਸ਼ਹੀਦ ਹੋਣ ਦੀ ਤਕਰੀਰ ਕਰ ਸਕਦਾ, ਅਤੇ ਕਿਉਂ ਨਾ ਮੈਂ ਮੇਰਾ ਇਹ ਤਖਤ ਵੱਖਰਾ ਹੋਵੇ ਅਤੇ ਮੇਰਾ ਜਿਹੜਾ ਸਿੱਖਾਂ ਦਾ ਫੈਸਲਾ, ਮੇਰੇ ਸਿੱਖਾਂ ਦਾ ਫੈਸਲਾ ਉਹ ਇੱਕ ਇਸ ਤਖਤ 'ਤੇ ਹੋਵੇ। ਅਤੇ ਇਹਨਾਂ ਬਿਪਰਵਾਦੀ ਲੋਕਾਂ ਨੂੰ ਤਖਤ ਉਦੋਂ ਹੀ ਰੜਕ ਰੜਕਣ ਲੱਗ ਪਿਆ। ਫਿਰ ਜਿਹੜੀਆਂ ਸਰਕਾਰਾਂ ਸੀ ਮੌਕੇ ਦੇ ਉੱਪਰ, ਜਿਹੜੀਆਂ ਜੋ ਜੋ ਵੀ ਸਰਕਾਰਾਂ ਜਹਾਂਗੀਰ ਵਰਗੇ, ਜਦੋਂ ਜਹਾਂਗੀਰ ਦਾ ਇਹ ਮੈਂ ਥੋੜ੍ਹਾ ਜਿਹਾ ਰੁਕਣਾ ਚਾਹੁੰਦਾ ਇੱਥੇ, ਮੈਂ ਥੋੜ੍ਹਾ ਚਾਨਣ ਦੇਣਾ ਚਾਹੁੰਦਾ ਤੁਹਾਨੂੰ। ਜਹਾਂਗੀਰ ਦਾ ਇਹ ਹੁਕਮ ਸੀ ਵੀ ਮੇਰੇ ਰਾਜ ਦੇ ਵਿੱਚ ਨਾ ਤਾਂ ਕੋਈ ਪੱਗ ਬੰਨ੍ਹ ਸਕਦਾ ਹੈ, ਨਾ ਕੋਈ ਘੋੜੇ ਦੇ ਉੱਪਰ ਚੜ੍ਹ ਸਕਦਾ ਹੈ, ਨਾ ਕੋਈ ਘਰ ਦੇ ਵਿੱਚ ਹਥਿਆਰ ਰੱਖ ਸਕਦਾ ਹੈ। ਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸਾਰਾ ਕੁਛ ਦਿੱਤਾ ਸਿੱਖਾਂ ਨੂੰ, ਘੋੜੇ ਵੀ ਦਿੱਤੇ, ਦਸਤਾਰਾਂ ਵੀ ਦਿੱਤੀਆਂ ਅਤੇ ਨਾਲ ਆਪਣਾ ਹਥਿਆਰ ਵੀ ਦਿੱਤੇ, ਅਤੇ ਨਾਲ ਇਹ ਵੀ ਕਿਹਾ ਵੀ ਤੁਸੀਂ ਘੋੜ ਸਵਾਰ ਵੀ ਕਰੋ ਅਤੇ ਨਾਲ ਸ਼ਸਤਰ ਵੀ ਚਲਾਉਣੇ ਸਿੱਖੋ। ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸਭ ਕੁਛ ਸਿਖਲਾਈ ਦਿੱਤੀ ਸਿੱਖ ਨੂੰ, ਲੜਨ ਵਾਸਤੇ ਵੀ ਦਿੱਤਾ, ਖੜ੍ਹਨ ਵਾਸਤੇ ਵੀ ਸਿਧਾਂਤ ਦਿੱਤਾ ਮੀਰੀ ਅਤੇ ਪੀਰੀ ਬਾ ਮੀਰੀ ਅਤੇ ਪੀਰੀ ਦਾ। ਸੋ ਉਸ ਤੋਂ ਬਾਅਦ ਜਿਵੇਂ ਆਪਾਂ ਉੱਨੀ ਸੌ ਚੁਰਾਸੀ ਦੇ ਬਾਰੇ ਕਰੀਏ ਆਪਾਂ ਗੱਲ, ਉੱਨੀ ਸੌ ਚੁਰਾਸੀ ਦੇ ਬਾਰੇ ਜਿਹੜੇ ਬਿਪਰਵਾਦੀ ਲੋਕ ਸੀ, ਬਿਪਰਵਾਦੀ ਲੋਕ ਸੰਤ ਜਰਨੈਲ ਸਿੰਘ ਨੂੰ ਨਹੀਂ ਸੀ ਚਾਹੁੰਦੇ ਵੀ ਉਹ ਅੱਗੇ ਆ ਕੇ ਸਿੱਖ ਰਾਜ ਦੀ ਗੱਲ ਕਰੇ। ਜਿਵੇਂ ਰਜਿੰਦਰ ਕੌਰ ਭੱਠਲ ਨੇ ਇੱਕ ਮੰਚ 'ਤੇ ਖੜ੍ਹ ਕੇ ਇਹ ਗੱਲ ਬੋਲੀ ਸੀ ਵੀ ਰਾਜ ਨਾ ਚਾਹੋ ਮੁਕਤ ਨਾ ਚਾਹੋ ਮਨ ਪ੍ਰੀਤ ਚਰਨ ਕਮਲ ਰਾਏ ਕਮਲਾਰੇ, ਸ਼ਬਦ ਗੁਰਬਾਣੀ ਦਾ ਸ਼ਬਦ ਸੀ ਰਾਗ ਦੇਵ ਗੰਧਾਰੀ ਦਾ। ਪਰ ਉੱਥੇ ਸਿੱਖ ਨੇ ਇੱਕ ਨੇ ਸਿੱਖ ਨੇ ਬੜਾ ਸੋਹਣਾ ਜਵਾਬ ਦਿੱਤਾ ਵੀ ਸਿੱਖ ਮੁਕਤੀ ਵੀ ਚਾਹੁੰਦੇ ਆ ਅਤੇ ਰਾਜ ਵੀ ਚਾਹੁੰਦੇ ਆ। ਜਿਹੜੀ ਤੁਸੀਂ ਗੱਲ ਕਰਦੇ ਆ ਵੀ ਗੁਰਬਾਣੀ ਦੀ ਪੰਕਤੀ ਦੀ ਗੱਲ ਕਰਦੇ ਆ, ਸਿੱਖ ਉਹ ਰਾਜ ਨਹੀਂ ਚਾਹੁੰਦਾ ਜਿਹਦੇ ਵਿੱਚ ਹਰ ਇੱਕ ਦੇ ਹਰ ਇੱਕ ਦੇ ਨਾਲ ਧੱਕਾ ਹੋਵੇ।
ਸਿੱਖ ਉਹ ਰਾਜ ਨਹੀਂ ਚਾਹੁੰਦਾ ਜਿ ਜਿਹਦੇ ਵਿੱਚ ਕਿਸੇ ਦੀ ਪੱਗ ਪੱਗ ਲੱਥੇ। ਸਿੱਖ ਇੱਕ ਨਰੋਲ ਰਾਜ, ਠੀਕ ਰਾਜ ਚਾਹੁੰਦਾ, ਜਿਹਦੇ ਜਿਹਦੇ ਵਿੱਚ ਕੋਈ ਫਾਹਾ ਨਾ ਲਵੇ, ਜਿਹਦੇ ਵਿੱਚ ਕੋਈ ਜਿਹੜਾ ਕਿਸੇ ਦੇ ਨਾਲ ਧੱਕਾ ਨਾ ਹੋਵੇ, ਕਿਸੇ ਦੀ ਧੀ ਦੀ ਬੇ ਬੇਪਤੀ ਨਾ ਹੋਵੇ। ਅਤੇ ਇਹ ਇਹ ਰਾਜ ਸਾਡਾ ਆਇਆ ਵੀ ਬਾਈ ਜਦੋਂ ਲਾਹੌਰ ਦੀਆਂ ਗਲੀਆਂ ਦੇ ਵਿੱਚ ਸੁਨਿਆਰਿਆਂ ਦੀਆਂ ਦੁਕਾਨਾਂ ਬਿਨਾਂ ਜਿੰਦਰੇ ਤੋਂ ਖੁੱਲ੍ਹੀਆਂ ਰਾਤ ਨੂੰ ਰਹਿੰਦੀਆਂ ਸਨ।
ਜੀ
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਅਤੇ ਉਹਨਾਂ ਨੇ ਕੁੱਤੇ ਦੇ ਗਲੇ ਦੇ ਵਿੱਚ ਪਟਾ, ਸਿਉਣੇ ਦਾ ਪਟਾ ਪਾ ਕੇ ਛੱਡ ਦਿੱਤਾ ਸੀ ਅਤੇ ਹਫ਼ਤੇ ਪਿੱਛੋਂ ਕੁੱਤਾ ਵੀ ਇੱਥੇ ਆ ਗਿਆ ਅਤੇ ਪਟਾ ਵੀ ਇੱਥੇ ਆ ਗਿਆ।
ਜੀ
ਵੀ ਇਹੋ ਜਿਹਾ ਨਰੋਲ ਰਾਜ ਸੀਗੇ, ਜਿਹੜਾ ਵਧੀਆ ਰਾਜ ਸੀ। ਅਤੇ ਜਦੋਂ ਸੰਤ ਨਹੀਂ, ਸੰਤ ਚਾਹੁੰਦੇ ਸੀ ਵੀ ਇਹੋ ਜਿਹਾ ਰਾਜ ਹੋਵੇ, ਪਰ ਬਿਪਰਵਾਦੀ ਸੋਚ ਨਹੀਂ ਸੀ ਚਾਹੁੰਦੀ ਵੀ ਇਹੋ ਸਮੇਂ ਦੀਆਂ ਸਰਕਾਰਾਂ ਨਹੀਂ ਨਹੀਂ ਸਨ ਚਾਹੁੰਦੀਆਂ ਵੀ ਇਹੋ ਜਿਹਾ ਰਾਜ ਆਵੇ।
ਸਮੇਂ ਦੀਆਂ ਸਰਕਾਰਾਂ ਜਿਵੇਂ
ਜਦੋਂ ਵੀ ਪਤਾ ਲੱਗਿਆ ਵੀ ਸਿੱਖ ਫੇਰ ਰਾਜ ਵਾਸਤੇ ਉੱਠ ਖੜ੍ਹੇ ਅਤੇ ਫਿਰ ਤਖਤ ਸਾਹਿਬ ਢਾਉਣ ਢਾਹ ਢੇਰੀ ਹੋਣ 'ਤੇ ਇਹ ਸਰਕਾਰਾਂ ਨੇ ਜਿਵੇਂ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਅੱਡੋ ਅੱਡੀ ਸਾਰੇ ਜਿਹੜੇ ਲੋਕ ਸਨ ਜਿਨ੍ਹਾਂ ਦੇ ਵਿੱਚ ਤਾ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤਾਕਤ ਸੀ, ਅਤੇ ਉਹਨਾਂ ਨੇ ਬਾਈ ਉਹਨੂੰ ਮਜਬੂਰ ਕੀਤਾ। ਇਕੱਲੀ ਆਪਾਂ ਜੇ ਆਪਾਂ ਇਹ ਕਹਿ ਦਈਏ ਕਾਂਗਰਸੀ ਕਾਂਗਰਸ ਸਰਕਾਰ ਦਾ ਦੋਸ਼ ਹੈ, ਇਕੱਲੀ ਕਾਂਗਰਸ ਸਰਕਾਰ ਦਾ ਦੋਸ਼ ਨਹੀਂ ਸੀ, ਜਿੰਨੀਆਂ ਵੀ ਸਰਕਾਰਾਂ ਦੇ ਨੁਮਾਇੰਦੇ ਸੀ ਉਹ ਇਹਨਾਂ ਦਾ ਸਾਰਿਆਂ ਦਾ ਦੋਸ਼ ਸੀ ਬਾਈ।
ਜਿਵੇਂ ਗੱਲ ਕਰ ਲਈਏ ਉਦੋਂ ਕਾਂਗਰਸ ਦੇ ਸਿਰ ਇਹ ਗੱਲ ਜਾਣੀ ਮੜੀ ਤਾਂ ਨਹੀਂ ਗਈ, ਲੱਗ ਗਈ ਜਾਂ ਉਹਨਾਂ ਨੇ ਕੀਤਾ ਕਹਿ ਲਈਏ।
ਹਾਂਜੀ ਹਾਂਜੀ
ਜਿਵੇਂ ਅੱਜ ਮੌਜੂਦਾ ਸਮੇਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ, ਅੱਜ ਵੀ ਸਰਕਾਰਾਂ ਦੇ ਵੱਲੋਂ ਜਿਹੜਾ ਇਨਸਾਫ ਉਹ ਨਹੀਂ ਪ੍ਰਾਪਤ ਹੋਇਆ।
ਹਾਂਜੀ। ਜੇ ਬਾਈ ਆਪਾਂ ਇਨਸਾਫ ਦੀ ਗੱਲ ਕਰੀਏ, ਇਹਨਾਂ ਤੋਂ ਆ ਤਕਰੀਬਨ ਚਾਲੀ ਸਾਲ ਹੋ ਚੱਲੇ, ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਅਤੇ ਆਹ ਚਾਲੀ ਸਾਲ ਹੋ ਗਏ, ਮੇਰੇ ਖਿਆਲ ਚਾਲੀ ਸਾਲ ਹੋ ਗਏ। ਜੇ ਚਾਲੀ ਸਾਲਾਂ ਦਾ ਰਾਹ ਦਾ ਸਾਨੂੰ ਇਨਸਾਫ ਨਹੀਂ ਮਿਲਿਆ ਅਤੇ ਅੱਜ ਇਨਸਾਫ ਦੀ ਬੇਅਦਬੀ ਦਾ ਇਨਸਾਫ ਕਿੱਥੋਂ ਭਾਲਦੇ ਹੋ?
ਗੱਲ ਕਰੀਏ ਵੀ ਜਿਸ ਤਰੀਕੇ ਦੇ ਨਾਲ ਉਦੋਂ ਚੁਰਾਸੀ ਦੇ ਵਿੱਚ ਇਹ ਵੱਡਾ ਜਿਹੜਾ ਘੱਲੂਘਾਰਾ ਵਾਪਰਿਆ ਹੈ, ਇਹ ਮੌਜੂਦਾ ਸਮੇਂ ਦੀਆਂ ਜਿਹੜੀਆਂ ਸਰਕਾਰਾਂ ਉਹਨਾਂ ਨੇ ਇਹ ਆਪ ਅਤੇ ਕੁਝ ਨਾਲ ਹੋਰ ਜਿਹੜੇ ਮਿਲਦੇ ਜੁਲਦੇ ਹੱਥ ਸੀ ਉਹਨਾਂ ਨੇ ਨਾਲ ਲੈ ਕੇ ਕਰਾਇਆ ਗਿਆ।
ਬਿਲਕੁਲ ਜੀ, ਸਰਕਾਰ ਇੰਦਰਾ ਗਾਂਧੀ ਦੀ ਸੀ। ਇੰਦਰਾ ਗਾਂਧੀ ਵੱਲੋਂ ਹੁਕਮ ਹੋਇਆ, ਸਾਡੇ ਇਲਾਕੇ ਦੇ ਜਿਹੜੇ ਰਾਸ਼ਟਰਪਤੀ ਸੀ ਗਿਆਨੀ ਜੈਲ ਸਿੰਘ, ਗਿਆਨੀ ਦਾ ਨਾਂ ਕਹੀਏ ਗਿਆਨੀ ਕਹੀਏ ਵੀ ਗਿਆਨੀ ਤਾਂ ਸੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲੇ ਸੀ, ਗ੍ਰੰਥੀ ਸੀ ਉਹ।
ਜੀ
ਅਤੇ ਮੈਂ ਤਾਂ ਗਿਆਨੀ ਕਹੂੰਗਾ ਵੀ ਅਗਿਆਨੀ ਸੀ, ਜਿਨ੍ਹਾਂ ਨੇ ਇੱਕ ਇੱਕੋ ਦਮ ਪੜ੍ਹ ਕੇ ਇੱਕ ਅਹੁਦਾ ਅਹੁਦਾ ਨਾ ਜਾਣਦੇ ਵੀ ਮੇਰਾ ਅਹੁਦਾ ਨਾ ਜਾਵੇ, ਤਖਤ ਜਾਵੇ ਤਾਂ ਜਾਵੇ, ਅਤੇ ਉਹਨੇ ਫਟਾਫਟ ਮੋਹਰ ਲਾ ਦਿੱਤੀ ਵੀ ਵੀ ਹਾਂ ਹਮਲਾ ਕਰ ਦਿਓ। ਅਤੇ ਇੱਕ ਮੇਰੇ ਖਿਆਲ ਦੇ ਵਿੱਚ ਮੇਰਾ ਮੈਂ ਭੁੱਲਦਾ ਨਾ ਹੋਵਾਂ, ਸਰਦਾਰ ਗੁਰਦੇਵ ਸਿੰਘ ਡੀ ਸੀ ਸੀ ਉੱਥੋਂ ਦੇ ਅੰਮ੍ਰਿਤਸਰ ਦੇ, ਅਤੇ ਉਹਨਾਂ ਨੇ ਆਪਣੀ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਵੀ ਮੈਂ ਇਹ ਦੁਖਾਂਤ ਨਹੀਂ ਵੇਖ ਸਕਦਾ।
ਜੀ।
ਉਹਨੂੰ ਬਦਲ ਕੇ ਕੋਈ ਇਹਨਾਂ ਦਾ ਸਰਕਾਰੀ ਜਿਹੜਾ ਅਫਸਰ ਸੀਗਾ ਉਹ ਲੈ ਕੇ ਆਉਂਦਾ ਅਤੇ ਮੌਕੇ 'ਤੇ ਉਹਨੇ ਇਹ ਡੀ ਸੀ ਨੇ ਉਸ ਡੀ ਸੀ ਨੇ ਦੱਸ ਕੇ ਦੇ ਦਿੱਤੇ ਅਤੇ ਨਾਲ ਨਾਲ ਦੀ ਨਾਲ ਹਮਲਾ ਹੋ ਗਿਆ।
ਜਿਹੜੇ ਵਿੱਚ ਉੱਥੇ ਸ਼ਹੀਦਾਂ ਦੀ ਗੱਲ ਆਉਂਦੀ ਹੈ, ਉੱਥੇ ਮੈਂ ਦੇਖਿਆ ਆ ਜਿਹੜੀਆਂ ਫੋਟੋ ਸੋਸ਼ਲ ਮੀਡੀਆ 'ਤੇ ਹੁਣ ਵੀ ਵਾਇਰਲ ਹੁੰਦੀਆਂ, ਛੋਟੇ ਬੱਚੇ ਤੋਂ ਲੈ ਕੇ ਅਤੇ ਵੱਡੀ ਉਮਰ ਦੇ ਤੱਕ, ਉਹਦੇ ਬਾਰੇ ਜਾਣਕਾਰੀ ਦਿਓ ਵੀ ਉਹ ਸਭ ਤੋਂ ਛੋਟੀ ਉਮਰ ਦਾ ਜਿਹੜਾ ਬੱਚਾ ਸੀ ਜਿਹੜਾ ਉਸ ਸਮੇਂ ਸ਼ਹੀਦ ਹੋਇਆ ਉੱਥੇ।
ਬੱਚਾ ਬਈ ਰਿਸ਼ਪਾਲ ਸਿੰਘ ਇੱਕ ਨਾਂ ਦਾ ਇਨਸਾਨ ਹੋਇਆ, ਸੰਤ ਗਿਆਨੀ ਜਰਨੈਲ ਸਿੰਘ ਦਾ ਪੀ ਏ ਸੀ ਅਤੇ ਮੁਕਤਸਰ ਦਾ ਰਹਿਣ ਵਾਲਾ ਸੀ ਉਹ, ਮੁਕਤਸਰ ਦੇ ਪਿੰਡ ਦਾ ਕਿਸੇ ਦਾ।
ਜੀ।
ਅਤੇ ਉਹਦਾ ਬੱਚਾ ਤਕਰੀਬਨ ਅਠਾਰਾਂ ਕੁ ਦਿਨਾਂ ਦਾ ਸੀ, ਅਠਾਰਾਂ ਕੁ ਦਿਨ ਦਿਨਾਂ ਦਾ ਸੀ ਅਤੇ ਉਹ ਭੈਣ ਬੱਚੇ ਨੂੰ ਦੁੱਧ ਚੁੰਘਾ ਰਹੀ ਸੀ ਅਤੇ ਭਾਈ ਰਿਸ਼ਪਾਲ ਸਿੰਘ ਅੱਗੇ ਹੋ ਕੇ ਵੇਖ ਰਹੇ ਸੀ ਜੋ ਜੋ ਵੀ ਕਾਰਵਾਈ ਚੱਲ ਰਹੀ ਹੈ, ਅਤੇ ਇੱਕ ਫੈਰ ਆਇਆ ਅਤੇ ਉਸ ਬੱਚੇ ਦੇ ਹਿੱਕ ਦੇ ਵਿੱਚ ਦੀ ਲੰਘ ਗਿਆ। ਅਠਾਰਾਂ ਦਿਨਾਂ ਦਾ ਬੱਚਾ, ਸਭ ਤੋਂ ਛੋਟਾ। ਫਿਰ ਫੌਜ ਨੇ ਇਹ ਨਹੀਂ ਵੇਖਿਆ ਵੀ ਕਿਹੜਾ ਬੱਚਾ ਛੋਟਾ ਹੈ, ਕਿਹੜਾ ਬੱਚਾ ਕੀ ਹੈ। ਚਲੋ ਆਪਾਂ ਇਹ ਕਹਿ ਲਈਏ ਵੀ ਸੰਤ ਜਰਨੈਲ ਸਿੰਘ ਤਾਂ ਇਹਨਾਂ ਦੀ ਨਿਗਾਹ ਦੇ ਮੁਤਾਬਕ ਵੀ ਅੱਤਵਾਦੀ ਸੀ।
ਹੂੰ
ਇੱਕ ਹੋਰ ਮੈਂ ਥੋੜ੍ਹਾ ਜਿਹਾ ਟਾਈਮ ਲਵਾਂ ਤੁਹਾਡੇ ਤੋਂ। ਅੱਤਵਾਦ ਸਾਡੇ ਮੂੰਹ ਦੇ ਵਿੱਚ ਪਾਇਆ ਗਿਆ ਵੀ ਅੱਤਵਾਦ ਦਾ ਦੌਰ, ਅੱਤਵਾਦ ਦਾ ਦੌਰ ਨਹੀਂ ਸੀ ਬਾਈ ਉਹ, ਉਹ ਬਾਈ ਸ਼ਿੰਦਰਪਾਲ ਸਿੰਘ ਖਾੜਕੂਵਾਦ ਦਾ ਦੌਰ ਸੀ।
ਜੀ
ਅੱਤਵਾਦ ਤਾਂ ਉਹ ਹੁੰਦਾ ਜਿਹੜਾ ਆਪਦੇ ਘਰ ਵਾਸਤੇ ਕਿਸੇ ਦਾ ਘਰ ਵਿਗਾੜੇ, ਕਿਸੇ ਦੇ ਘਰ ਨੂੰ ਢਾਵੇ।
ਜੀ
ਅਸੀਂ ਤਾਂ ਯਾਰ ਆਪਦੇ ਘਰ ਨੂੰ ਵਿਗਾੜ ਕੇ ਦੂਜੇ ਦੇ ਘਰ ਦੇ ਨੂੰ ਸਵਾਰਿਆ ਹੈ ਨਾ।
ਸਵਾਲ।
ਸਾਨੂੰ ਤਾਂ ਆਵਾਜ਼ਾਂ ਵੱਜਦੀਆਂ ਰਹੀਆਂ ਵੀ ਆਓ ਵੀ ਸਾਡੀਆਂ ਇੱਜ਼ਤਾਂ ਬਚਾਓ ਹੈ ਨਾ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਸਿੰਘਾਂ ਨੂੰ ਆਵਾਜ਼ਾਂ ਵੱਜਦੀਆਂ ਸੀ, ਛਈ ਛਈ ਰੰਨ ਬਸਰੇ ਨੂੰ ਗਈ, ਮੋੜੀ ਬਾਬਾ ਡਾਂਗ ਵਾਲਿਆ ਸਰਦਾਰਾ, ਜਾਂ ਇਉਂ ਕਹਿੰਦੇ ਇਉਂ ਕਹਿੰਦੀਆਂ ਸੀ ਮਾਈਆਂ ਜਿਹੜੀਆਂ ਵੀ ਜਦੋਂ ਬਾ ਬੂਹਾ ਖੜਕਦਾ ਸੀ ਵੀ ਆ ਗਏ ਨੇ ਨਿਹੰਗ, ਬੂਹਾ ਖੋਲ੍ਹਦੇ ਨੇ ਸੰਗ ਹੈ ਨਾ।
ਹੂੰ ਹੂੰ
ਅਤੇ ਸਾਨੂੰ ਸਾਨੂੰ ਤਾਂ ਐਂ ਆਵਾਜ਼ਾਂ ਵੱਜਦੀਆਂ ਰਹੀਆਂ। ਇਹ ਖਾੜਕੂਵਾਦ ਸੀ ਅਤੇ ਅੱਤਵਾਦ ਨਹੀਂ ਸੀ ਇਹ।
ਜੀ
ਫਿਰ ਇੱਕ ਮੇਰੇ ਧਿਆਨ ਦੇ ਵਿੱਚ ਮੈਂ ਕੱਲ੍ਹ ਨਾ ਇੱਕ ਪੜ੍ਹ ਰਿਹਾ ਸੀ, ਗਿਆਨੀ ਬਲਜੀਤ ਸਿੰਘ ਬੜਾ ਵਧੀਆ ਰਾਈਟਰ ਨੇ ਉਹ, ਉਹਨਾਂ ਦੀ ਮੈਂ ਕਿਤਾਬ ਪੜ੍ਹ ਰਿਹਾ ਸੀ ਅਤੇ ਉਹ ਉਹਨਾਂ ਨੇ ਲਿਖਿਆ ਇੱਕ ਬੱਚਾ ਦੁੱਧ ਚੁੰਘਦਾ ਬੱਚਾ, ਮਰੀ ਮਾਂ ਫਰਸ਼ ਦੇ ਉੱਪਰ ਪਰਕਰਮਾ ਦੇ ਵਿੱਚ ਮਾਂ ਮਰੀ ਪਈ ਹੈ ਅਤੇ ਬੱਚੇ ਦੇ ਮੂੰਹ ਦੇ ਵਿੱਚ ਦੁੱਧ ਹੈ ਵੀ ਦੁੱਧ ਚੁੰਘ ਰਿਹਾ।
ਜੀ
ਅਤੇ ਇੱਕ ਫੌਜ ਫੌਜ ਦਾ ਨੁਮਾਇੰਦਾ, ਫੌਜ ਦਾ ਸਿਪਾਹੀ ਆਇਆ ਅਤੇ ਉਸਨੇ ਫੜ ਕੇ ਲੱਤਾਂ ਤੋਂ ਅਤੇ ਫਰਸ਼ ਦੇ ਉੱਪਰ ਉਹਨੂੰ ਬੱਚੇ ਨੂੰ ਪਟਕਾ ਕੇ ਮਾਰਿਆ।
ਅਤੇ ਦੂਜੇ ਨੇ ਪੁੱਛਿਆ ਵੀ ਇਹ ਇਹਦਾ ਕੀ ਦੋਸ਼ ਸੀ? ਉਹ ਕਹਿੰਦਾ ਇਹਨੇ ਤਾਂ ਵੱਡੇ ਵੱਡੇ ਹੋ ਕੇ ਇਹਨੇ ਖਾੜਕੂ ਬਣਨਾ, ਅੱਤਵਾਦੀ ਬਣਨਾ। ਅਤੇ ਉਹਦਾ ਇਹ ਜਵਾਬ ਸੀ।
ਹਾਂ, ਇਸੇ ਕਰਕੇ ਹੀ ਕਿਹਾ ਜਾਂਦਾ ਨਾ ਵੀ ਕਹਿੰਦੇ ਨਾ ਭੁੱਲਣ ਯੋਗ ਹੈ ਤੇ ਨਾ ਬਖਸ਼ਣ।
ਹਾਂ, ਨਾ ਬਖਸ਼ਣ ਯੋਗ। ਅਤੇ ਬੜੀ ਤਰਾਸਗੀ। ਫਿਰ ਇਹ ਨਹੀਂ ਵੀ ਜਿਵੇਂ ਹੁਣ ਆਪਾਂ ਆਪਾਂ ਕਹਿ ਦਿੰਦੇ ਵੀ ਅੱਤਵਾਦੀ ਸੀ ਸੰਤ ਜਰਨੈਲ ਸਿੰਘ। ਸੰਤ ਜਰਨੈਲ ਸਿੰਘ ਨੂੰ ਬੜੇ ਪਿਆਰ ਕਰਨ ਵਾਲੇ ਵੀ ਸੀ।
ਜੀ।
ਮੈਂ ਮੈਂ ਪੜ੍ਹ ਰਿਹਾ ਸੀ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਅਜਨੋਹਾ, ਬੜੇ ਸੰਤਾਂ ਦੇ ਨਾਲ ਨਜ਼ਦੀਕੀ ਸਿੰਘ ਸੀ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। ਉਹਨਾਂ ਨੇ ਘਰ ਦੇ ਵਿੱਚ, ਆਪਣੇ ਘਰ ਦੇ ਵਿੱਚ ਅਜਨੋਹਾ ਪਿੰਡ ਦੇ ਵਿੱਚ ਸਮਾਗਮ ਕਰਵਾਇਆ ਅਤੇ ਅਰਦਾਸ ਆਪ ਕੀਤੀ, ਅਰਦਾਸ ਕੀਤੀ, ਸਮਾਪਤੀ ਦੀ ਅਰਦਾਸ ਕੀਤੀ ਅਤੇ ਅਰਦਾਸ ਦੇ ਵਿੱਚ ਇਹ ਸ਼ਬਦ ਵਰਤੇ ਵੀ ਮੇਰੀ ਬਾਕੀ ਰਹਿੰਦੀ ਉਮਰ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰੋ, ਮੇਰੀ ਬਾਕੀ ਰਹਿੰਦੀ ਉਮਰ ਸੰਤ ਜਰਨੈਲ ਸਿੰਘ ਨੂੰ ਦੇ ਦਿਓ।
ਜੀ। ਜੀ।
ਸੰਤ ਜਰਨੈਲ ਸਿੰਘ ਲਿਖਿਆ ਵੀ ਚੌਰ ਕਰ ਰਹੇ ਸੀ ਅਤੇ ਚੌਰ ਰੱਖ ਕੇ ਸਤਿਕਾਰ ਦੇ ਨਾਲ ਅਤੇ ਗਿਆਨੀ ਗੁਰਦਿਆਲ ਸਿੰਘ ਜੀ ਨੂੰ ਉਹਨਾਂ ਨੇ ਜੱਫੇ ਦੇ ਵਿੱਚ ਲੈ ਲਿਆ, ਨਹੀਂ ਭਾਈ ਸਾਹਿਬ ਤੁਸੀਂ ਐਂ ਨਾ ਕਰੋ ਵੀ ਜਿੰਨੀ ਉਮਰ ਤੁਹਾਨੂੰ ਬਖਸ਼ੀ ਆ ਉਹ ਤੁਸੀਂ ਭੋਗੋ, ਜਿੰਨੀ ਉਮਰ ਮੈਨੂੰ ਬਖਸ਼ੀ ਆ ਮੈਨੂੰ ਭੋਗੋ, ਮੈਨੂੰ ਬਖਸ਼ੇ ਮਹਾਰਾਜ।
ਹੂੰ।
ਸੋ ਪਿਆਰ ਕਰਨ ਵਾਲੇ ਵੀ ਬੜੇ ਸੀ। ਅਤੇ ਬਾਈ ਜਿਵੇਂ ਉਹਨਾਂ ਦੀ ਉਹਨਾਂ ਦੇ ਚਲਾਣੇ ਤੋਂ ਬਾਅਦ, ਗੁਰਦਿਆਲ ਸਿੰਘ ਦੇ ਦੇ ਚਲਾਣੇ ਤੋਂ ਬਾਅਦ ਜਦੋਂ ਬਹੁਤੀ ਸੰਗਤ ਨੇ ਇਹ ਮੰਗ ਕੀਤੀ ਵੀ ਸੰਤ ਸੰਤ ਜਰਨੈਲ ਸਿੰਘ ਨੂੰ ਦੇ ਦਿਓ ਜਿਹੜੀ ਜਥੇਦਾਰੀ ਅਕਾਲ ਤਖਤ ਸਾਹਿਬ ਦੀ। ਅਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਦੋਂ ਮੀਟਿੰਗ ਵੀ ਹੋਈ, ਲੰਗਰ ਹਾਲ ਦੀ ਛੱਤ ਦੇ ਉੱਪਰ ਮੀਟਿੰਗ ਹੋਈ, ਬਹੁਤਾਤ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਸਨ ਅਤੇ ਆਪਣੇ ਸੰਤ ਲੌਂਗੋਵਾਲ ਵੀ ਸਨ, ਅਕਾਲੀ ਲੀਡਰਸ਼ਿਪ ਦੇ ਲੋਕ ਵੀ ਜਿਹੜੇ ਬੈਠੇ ਸਨ।
ਹੂੰ।
ਅਤੇ ਇਹ ਮੀਟਿੰਗ ਬੜੀ ਚੜ੍ਹਦੀ ਕਲਾ ਦੇ ਨਾਲ ਅਤੇ ਬੜੀ ਖੁਸ਼ੀ ਦੇ ਨਾਲ ਸਮਾਪਤ ਹੋਈ ਵੀ ਸੰਤਾਂ ਵੀ ਸੰਤ ਸੰਤਾਂ ਨੂੰ ਜਥੇਦਾਰ ਬਣਾ ਦੇਣਾ।
ਜੀ।
ਅਤੇ ਜਦੋਂ ਲੰਗਰ ਹਾਲ ਦੀਆਂ ਪੌੜੀਆਂ ਤੋਂ ਤੋਂ ਥੱਲੇ ਉਤਰਦੇ ਹੋਏ ਇੱਕ ਸਿੰਘ ਨੇ ਦੱਸਿਆ ਮੈਨੂੰ ਵੀ ਉਹ ਕਹਿੰਦਾ ਮੈਂ ਨਾਲ ਸੀ, ਮੈਂ ਚਲੋ ਮੈਂ ਨਾਲ ਤਾਂ ਨਹੀਂ ਰਿਹਾ ਅਤੇ ਪਰ ਉਹ ਨਾ ਮੈਂ ਨਾਲ ਸੀ ਕਹਿੰਦਾ, ਸੰਗਤ ਹੋਈ ਉਹਦੀ, ਉਹਦਾ ਮੈਂ ਨਾਲ ਸੀ, ਮੈਂ ਪਿੱਛੇ ਸੀ ਅਤੇ ਸੰਤਾਂ ਦੇ ਮੋਢੇ 'ਤੇ ਹੱਥ ਰੱਖ ਕੇ ਗੁਰ ਆਪਣੇ ਲੌਂਗੋਵਾਲ ਜੀ ਕਹਿੰਦੇ ਲਓ ਵੀ ਸਾਨੂੰ ਇਹ ਜਿਹੜਾ ਸੀ ਨਾ ਵੀ ਆਪਣਾ ਆਗੂ ਮਿਲ ਗਿਆ, ਬਹੁਤ ਵਧੀਆ ਆਗੂ, ਨਾਲੇ ਤਾਂ ਟਕਸਾਲ ਦੇ ਮੁਖੀ ਅਤੇ ਨਾਲੇ ਅਕਾਲ ਤਖਤ ਸਾਹਿਬ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਆ ਗਈ। ਅਤੇ ਸੰਤਾਂ ਨੇ ਕਿਹਾ ਨਹੀਂ ਸੰਤ ਜੀ ਮੈਂ ਇੰਨੀ ਜੋਗਾ ਨਹੀਂ, ਮੈਂ ਤਾਂ ਇੱਕ ਝਾੜੂ ਬਰਦਾਰ ਹਾਂ।
ਜੀ।
ਦੋਹਾਂ ਚਾਰਾਂ ਦਿਨਾਂ ਪਿੱਛੋਂ ਜਦੋਂ ਦਿੱਲੀ ਸਰਕਾਰ ਨੇ ਅੱਗੋਂ ਘੂਰੀ ਵੱਟੀ ਵੀ ਇਹ ਕੀ ਕਰੀ ਜਾਂਦੇ ਤੁਸੀਂ, ਇਹ ਇਹ ਕਿਵੇਂ ਬਣ ਜੂ ਹੈ ਨਾ।
ਹੂੰ।
ਅਤੇ ਫਿਰ ਜਿਹੜੀ ਉਹ ਖੁਸ਼ੀ ਸੀ ਜਦੋਂ ਮੀਟਿੰਗ ਖਤਮ ਹੋਈ, ਉਹ ਖੁਸ਼ੀ ਸੀ, ਉਹ ਖੁਸ਼ੀ ਨਾ ਰਹੀ।
ਅਤੇ ਫਿਰ ਇੱਕ ਅੜਚਨ ਜਿਹੀ ਬਣ ਗਈ ਵੀ ਅਕਾਲੀ ਲੀਡਰਸ਼ਿਪ ਵੀ ਅਤੇ ਨਾਲ ਸੰਤ ਲੌਂਗੋਵਾਲ ਜੀ ਵੀ ਬਹੁਤ ਸਤਿਕਾਰ, ਹਾਂ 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 ਧੜੇ ਬਣ ਗਏ।
ਧੜੇ, ਜਿਹਨੂੰ ਧੜੇ ਕਹਿ ਲਈਏ, ਧੜੇ ਬੰਨ।
ਅਤੇ ਫਿਰ ਇੱਕ ਅੜਚਨ ਜਿਹੀ ਬਣ ਗਈ ਅਤੇ ਉਹ ਉਹ ਵੀ ਸੰਤਾਂ ਨੂੰ ਜਿਹੜਾ ਵੀ ਆਪਣਾ ਲ ਅਕਾਲ ਤਖਤ ਸਾਹਿਬ ਦਾ ਜਥੇਦਾਰ ਨਾ ਬਣਨ ਦਿੱਤਾ ਇਹਨਾਂ ਨੇ, ਇਹ ਗੱਲ ਹੋਈ। ਅਤੇ ਜਿਹੜੀ ਅਕਾਲ ਤਖਤ ਅਕਾਲ ਤਖਤ ਸਾਹਿਬ 'ਤੇ ਜਿਹੜਾ ਹਮਲਾ ਹੋਇਆ, ਉਹ ਬਾਈ ਸਾਰੀ ਮਿਲੀ ਭੁਗਤ ਸਾਰੀਆਂ ਜਿਹੜੀਆਂ ਸਰਕਾਰਾਂ ਦੇ ਨੁਮਾਇੰਦੇ ਸਨ, ਜ਼ਿਆਦਾਤਰ ਵੀ ਨਾਂ ਇੰਦਰਾ ਗਾਂਧੀ ਦਾ ਹੀ ਲੱਗਦਾ ਹੈ ਨਾ। ਅਤੇ ਇਹਦੇ ਵਿੱਚ ਕੁਛ ਅਕਾਲੀ ਲੀਡਰ ਵੀ ਸਨ ਅਤੇ ਕੁਛ ਕਾਂਗਰਸੀ ਜਾਂ ਭਾਜਪਾ ਦੇ ਲੋਕ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਵੀ ਇਹ ਕਿ ਕਿਹਾ ਵੀ ਕੱਚ ਕੜਾ ਕਿਰਪਾਨ, ਇਹਨੂੰ ਭੇਜੋ ਪਾਕਿਸਤਾਨ, ਸਿਗਰਟ ਪੀ ਬੀੜੀ ਪੀਏਂਗੇ ਬੜੀ ਸ਼ਾਨ ਸੇ ਜੀਏਂਗੇ, ਹੈ ਨਾ। ਅਤੇ ਇਹ ਇਹਨਾਂ ਤਿੰਨਾਂ ਸਰਕਾਰਾਂ ਦਾ ਹੀ ਬੜਾ ਜਿਹੜਾ ਅਹਿਮ ਰੋਲ ਆ ਵੀ ਅਕਾਲ ਤਖਤ ਸਾਹਿਬ 'ਤੇ ਹਮਲਾ ਕਰਨ ਦਾ। ਹਾਂਜੀ।
ਇਹ ਸਨ ਗਿਆਨੀ ਜਸਵਿੰਦਰ ਸਿੰਘ ਜੀ ਭਾਗਥਲਾ, ਜਿਨ੍ਹਾਂ ਨੇ ਕੌਮ ਦੀ ਜਿਹੜੀ ਤਰਾਸਦੀ ਸੀ, ਜਿਹੜੀ ਅੱਜ ਤੱਕ ਵੀ ਨਹੀਂ ਭੁੱਲਣਯੋਗ ਅਤੇ ਨਾ ਭੁਲਾ ਸਕੇ ਹੈ। ਅਤੇ ਇਹੋ ਜਿਹੀਆਂ ਮਾਤਾਵਾਂ ਅੱਜ ਜਾਂ ਬੀਬੀਆਂ ਪਈਆਂ ਜਿਨ੍ਹਾਂ ਦੇ ਘਰਾਂ ਵਾਲਿਆਂ ਨੇ ਅਤੇ ਜਿਨ੍ਹਾਂ ਨੇ ਆਪ ਵੀ ਇਸ ਸਮੇਂ ਦੇ ਵਿੱਚ ਵੱਡੇ ਜਿਹੜੇ ਤਸ਼ੱਦਦ ਹੈ ਉਹ ਆਪਣੇ ਸਰੀਰ 'ਤੇ ਹੰਢਾਏ। ਆਪਣੇ ਸਰੀਰ 'ਤੇ ਹੰਢਾਉਂਦਿਆਂ ਅੱਜ ਵੀ ਉਹ ਮਾਤਾਵਾਂ, ਉਹ ਭੈਣਾਂ ਜਿਉਂਦੀਆਂ ਨੇ, ਜਿਹੜੀਆਂ ਆਪ ਆਪਣੇ ਮੂੰਹੋਂ ਦੱਸਦੀਆਂ ਨੇ ਵੀ ਜਿਹੜਾ ਉਹ ਸਮੇਂ ਦਾ ਹਾਲ ਸੀ, ਨਾ ਵੇਖਣ ਵਾਲਾ ਜਿਹੜਾ ਹਾਲ ਸੀ। ਸੋ ਦੇਖਦੇ ਰਹੋ। ਧੰਨਵਾਦ ਜੀ।